ਹਾਂਜੀ, ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਪਣੇ YouTube channel Proud punjab Pb 13 ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਦੇ ਨਵੇਂ ਬਲੌਗ ਦੇ ਵਿੱਚ ਜੀ ਆਪਾਂ ਗੁਰਦੁਆਰਾ ਮਾਛੀਵਾੜਾ ਸਾਹਿਬ ਵਿਖੇ ਪਹੁੰਚੇ ਹੋਏ ਹਾਂ। ਤੁਹਾਨੂੰ ਆਪਾਂ ਦਰਸ਼ਨ ਕਰਾਵਾਂਗੇ ਜੀ, ਬਨੇ ਰਹੋ ਬਲੌਗ ਦੇ ਅੰਤ ਤੱਕ। ਹੁਣ ਤੁਹਾਨੂੰ ਜੀ ਆਪਾਂ ਗੁਰਦੁਆਰਾ ਸ੍ਰੀ ਚਰਨ ਕੰਵਲ ਸਾਹਿਬ ਪਾਤਸਾਹੀ 10ਵੀਂ ਮਾਛੀਵਾੜਾ ਸਾਹਿਬ ਜੀ ਦੇ ਦਰਸ਼ਨ ਕਰਵਾਉਣੇ ਆ ਤੇ ਇੱਥੋਂ ਦਾ ਆਪਾਂ ਤੁਹਾਨੂੰ ਇਤਿਹਾਸ ਸੁਣਾਉਂਦੇ ਆ। ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਦੋ ਵੱਡੇ ਸਾਹਿਬਜ਼ਾਦੇ ਅਤੇ ਕੁਝ ਸਿੰਘਾਂ ਦੀ ਸ਼ਹੀਦੀ ਤੋਂ ਬਾਅਦ ਚਮਕੌਰ ਦੀ ਗੜ੍ਹੀ ਤੋਂ ਚਾਲੇ ਪਾ ਕੇ ਪਿੰਡ ਚੂਹੜਪੁਰ ਵਿਖੇ ਪਹੁੰਚ ਕੇ ਇੱਕ ਝਾੜ ਹੇਠਾਂ ਵਿਸਰਾਮ ਕੀਤਾ, ਜਿੱਥੇ ਹੁਣ ਗੁਰਦੁਆਰਾ ਸ੍ਰੀ ਝਾੜ ਸਾਹਿਬ ਸੁਸ਼ੋਭਿਤ ਹੈ। ਗੁਰੂ ਜੀ ਨੇ ਝਾੜ ਸਾਹਿਬ ਤੋਂ ਪਿੰਡ ਪਵਾਤ, ਸਹਿਜੋ ਮਾਜਰਾ ਹੁੰਦੇ ਹੋਏ ਮਾਛੀਵਾੜੇ ਦੇ ਜੰਗਲਾਂ ਨੂੰ ਭਾਗ ਲਾਏ। ਗੁਰੂ ਜੀ ਨੇ ਇੱਥੇ ਇੱਕ ਖੂਹ 'ਤੇ ਪਹੁੰਚ ਕੇ ਜਲ ਛਕਿਆ, ਫਿਰ ਜੰਡ ਦੇ ਦਰਖਤ ਹੇਠ ਖੂਹ ਤੋਂ ਲਿਆਂਦੀ ਮਿੱਟੀ ਦੀ ਟਿੰਡ ਨੂੰ ਸਿਰਹਾਣੇ ਰੱਖ ਕੇ ਆਰਾਮ ਕੀਤਾ। ਉਹ ਖੂਹ ਸਰੋਵਰ ਦੇ ਨੇੜੇ ਅਤੇ ਜੰਡ ਦਾ ਦਰਖਤ ਗੁਰਦੁਆਰਾ ਸਾਹਿਬ ਦੇ ਸੱਜੇ ਪਾਸੇ ਅੱਜ ਵੀ ਮੌਜੂਦ ਹੈ। ਇੱਥੇ ਗੁਰੂ ਜੀ ਨੇ ਪਰਮਾਤਮਾ ਨੂੰ ਯਾਦ ਕਰਦਿਆਂ ਇਹ ਸ਼ਬਦ ਉਚਾਰਨ ਕੀਤਾ। ਖਿਆਲ ਪਾਤਸਾਹੀ 10ਵੀਂ। ਮ੍ਰਿਤ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ ਬਿੰਗ ਕਸਾਈਆਂ ਦਾ ਸਹਿਣਾ, ਜ਼ਰਰੇ ਦਾ ਸਾਨੂੰ ਸੱਥਰ ਚੰਗਾ ਭੱਠ ਖੇੜਿਆਂ ਦਾ ਰਹਿਣਾ। ਇੱਥੇ ਹੀ ਪੰਜ ਪਿਆਰਿਆਂ ਵਿੱਚੋਂ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਅਤੇ ਇੱਕ ਸਿੱਖ ਭਾਈ ਮਾਨ ਸਿੰਘ ਜੀ ਗੁਰੂ ਜੀ ਨੂੰ ਆ ਮਿਲੇ। ਇੱਥੋਂ ਗੁਰੂ ਜੀ ਭਾਈ ਗੁਲਾਬੇ ਪੰਜਾਬੇ ਨਾਲ ਮਾਛੀਵਾੜਾ ਵਿਖੇ ਉਹਨਾਂ ਦੇ ਘਰ ਗਏ। ਉੱਥੇ ਹੀ ਮਾਤਾ ਹਰਦੇਈ ਜੀ ਪਾਸੋਂ ਚੋਲਾ ਪ੍ਰਵਾਨ ਕੀਤਾ, ਜਿੱਥੇ ਹੁਣ ਗੁਰਦੁਆਰਾ ਸ੍ਰੀ ਚੁਬਾਰਾ ਸਾਹਿਬ ਸੁਭਾਇਮਾਨ ਹੈ। ਉੱਥੋਂ ਗੁਰੂ ਸਾਹਿਬ ਜੀ ਗਨੀ ਖਾਂ ਨਬੀ ਖਾਂ ਦੇ ਘਰ ਗਏ, ਜਿੱਥੇ ਹੁਣ ਗੁਰਦੁਆਰਾ ਸਾਹਿਬ ਗਨੀ ਖਾਂ ਨਬੀ ਖਾਂ ਸੁਸ਼ੋਭਿਤ ਹੈ। ਉੱਥੋਂ ਗੁਰੂ ਜੀ ਉੱਚਦੇ ਪੀਰ ਦੇ ਰੂਪ ਵਿੱਚ ਮਾਛੀਵਾੜਾ ਤੋਂ ਬਾਹਰ ਪਹੁੰਚੇ ਤਾਂ ਮੁਗਲ ਫੌਜਾਂ ਦਾ ਘੇਰਾ ਪੈ ਗਿਆ, ਜਿੱਥੇ ਗੁਰੂ ਜੀ ਨੇ ਉੱਚਦੇ ਪੀਰ ਵਜੋਂ ਦਿਲਾਵਰ ਖਾਂ ਨੇ ਸੱਯਦ ਪੀਰ ਮੁਹੰਮਦ ਕਾਜ਼ੀ ਪਾਸੋਂ ਸ਼ਨਾਖਤ ਕਰਵਾਈ, ਜਿੱਥੇ ਗੁਰਦੁਆਰਾ ਸ੍ਰੀ ਕਿਰਪਾਨਪੇਟ ਸਾਹਿਬ ਸੁਸ਼ੋਭਿਤ ਹੈ। ਇਹ ਜੀ ਇੱਥੋਂ ਦਾ ਇਤਿਹਾਸ ਸੀ। ਜੇ ਇਤਿਹਾਸ ਵਧੀਆ ਲੱਗਿਆ ਹੋਵੇ ਤਾਂ ਆਪਣੀ ਬਲੌਗ ਨੂੰ ਜੀ ਲਾਈਕ ਜ਼ਰੂਰ ਕਰ ਦਿਓ। ਇੱਥੇ ਤੁਸੀਂ ਸਾਹਮਣੇ ਦਰਸ਼ਨ ਕਰ ਸਕਦੇ ਹੋ ਜੀ ਮਾਛੀਵਾੜਾ ਸਾਹਿਬ ਦੇ, ਜਿੱਥੇ ਪਹਿਲਾਂ ਜੰਗਲ ਹੁੰਦੇ ਸੀ।
ਹੁਣ ਤੁਸੀਂ ਜੀ ਜੰਡ ਸਾਹਿਬ ਜੀ ਦੇ ਦਰਸ਼ਨ ਕਰ ਸਕਦੇ ਹੋ, ਜਿਸ ਦੇ ਹੇਠਾਂ ਗੁਰੂ ਗੋਬਿੰਦ ਸਿੰਘ ਜੀ ਨੇ ਵਿਸਰਾਮ ਕੀਤਾ ਸੀ। ਦਰਸ਼ਨ ਕਰ ਸਕਦੇ ਹੋ ਜੀ ਤੁਸੀਂ। ਸਾਹਮਣੇ ਸੰਖੇਪ ਇਤਿਹਾਸ ਲਿਖਿਆ ਹੋਇਆ, ਆਪਾਂ ਤੁਹਾਨੂੰ ਪੜ੍ਹ ਕੇ ਵੈਸੇ ਸੁਣਾ ਚੁੱਕੇ ਹਾਂ। ਜੇ ਤੁਸੀਂ ਪੜ੍ਹਨਾ ਚਾਹੁੰਦੇ ਹੋ ਤਾਂ ਤੁਸੀਂ ਆਪ ਖੁਦ ਵੀ ਪੜ੍ਹ ਸਕਦੇ ਹੋ।
ਜੇ ਅੱਜ ਦਾ ਬਲੌਗ ਜੀ ਤੁਹਾਨੂੰ ਵਧੀਆ ਲੱਗਿਆ ਹੋਵੇ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਜਿਹੜੇ ਆਪਣੇ ਚੈਨਲ ਤੇ ਸਭ ਤੋਂ ਪਹਿਲੀ ਵਾਰ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣ, ਤਾਂ ਜੋ ਇਹੋ ਜਿਹੀਆਂ ਹੋਰ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। Thanks for watching.